ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਜੈਮਲਵਾਲਾ। ਜੈਮਲ ਵਾਲੇ ਪਿੰਡ ਨੂੰ ਜ਼ਿਲ੍ਹਾ ਜਿਹੜਾ ਮਿੱਤਰੋ ਮੋਗਾ ਲੱਗਦਾ ਤੇ ਨੇੜੇ ਸ਼ਹਿਰ ਆ ਜਿਹੜਾ ਬਾਘਾ ਪੁਰਾਣਾ, ਥੋੜੀ ਦੂਰੀ ਤੇ ਹੀ ਹੈ ਨਾ ਵੀਰੇ? ਕਿੰਨੀ ਦੂਰੀ ਹੋਊਗੀ ਇੱਥੇ?
10 ਕਿਲੋਮੀਟਰ।
10 ਕਿਲੋਮੀਟਰ ਦੂਰੀ ਆ ਮਿੱਤਰੋ ਇੱਥੋਂ ਸ਼ਹਿਰ ਬਾਘੇ ਪੁਰਾਣੇ ਦੀ। ਤਿੰਨ ਵਹਿੜਾਂ ਦੀ ਆਪਾਂ ਵੀਡੀਓ ਦਿਖਾਵਾਂਗੇ ਸੱਜਣੋ। ਸੂਈਆਂ ਸਵਾਈਆਂ ਵਹਿੜਾਂ ਤਿਆਰ ਦੁੱਧ ਵਾਲੀਆਂ ਹੋਣਗੀਆਂ, ਰੇਟ ਵੀਡੀਓ ਦੇ ਵਿੱਚ ਹੋਣਗੇ। ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ, ਵਧੀਆ।
ਘਰ ਪਰਿਵਾਰ ਵੀਰੇ?
ਵਧੀਆ, ਕਿਰਪਾ ਸਤਿਗੁਰਾਂ ਦੀ।
ਤੇ ਆਪਣਾ ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਨਾਂ ਕੁਲਵਿੰਦਰ ਸਿੰਘ ਹੈ ਜੀ, ਪਿੰਡ ਜੈਮਲਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ। ਤੇ ਆਪਣੇ ਨੇੜੇ ਨੇੜੇ ਜਿਹੜੇ ਪਿੰਡ ਹੁੰਦੇ ਆ ਮੇਨ, ਉਹ ਦੱਸ ਦਈਏ ਵੀਰੇ।
ਨੇੜੇ ਵੀਰੇ ਚੰਦ ਨਵਾਂ, ਲੰਗਿਆਣਾ ਤੇ ਭੇਖਾ ਤੇ ਇੱਧਰ ਗੱਜਣ ਵਾਲਾ ਡਰੋਲੀ ਭਾਈ।
ਠੀਕ ਹੈ ਜੀ। ਹਾਂਜੀ, ਠੀਕ ਹੈ ਵੀਰੇ। ਤੇ ਅੱਜ ਆਪਾਂ ਤਿੰਨ ਵਹਿੜਾਂ ਦੀ ਵੀਡੀਓ ਦਿਖਾਵਾਂਗੇ ਹਨਾ ਵੀਰੇ?
ਹਾਂਜੀ ਵੀਰੇ।
ਇਹ ਜਿਹੜੀ ਪਹਿਲੇ ਨੰਬਰ ਤੇ HF ਵਹਿੜ ਆ ਡੱਬੀ ਵੀਰੇ, ਇਹਦੀ ਕੀ ਡਿਟੇਲ ਆ ਦੱਸ ਦਿਓ ਵੀਰੇ।
ਹਾਂਜੀ ਵੀਰੇ, ਇਹਨੂੰ 20 ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ।
ਠੀਕ ਹੈ ਜੀ।
ਤੇ
ਦੁੱਧ ਕਿੰਨਾ ਤਿਆਰ ਹੋਊਗਾ ਵੀਰੇ ਇਸ ਟਾਈਮ?
ਦੁੱਧ ਵੀਰੇ ਇਹਦੇ ਥੱਲੇ ਤਿਆਰ ਹੋਊਗਾ 25 ਲੀਟਰ, 23 ਲੀਟਰ ਦੀ ਆਪਣੀ ਗਾਰੰਟੀ ਹੈ।
25 ਲੀਟਰ ਦੁੱਧ ਇਸ ਟਾਈਮ ਜਿਹੜਾ ਤਿਆਰ ਆ ਤੇ 23 ਲੀਟਰ ਦੀ ਆਪਣੀ ਗਾਰੰਟੀ ਆ, ਤੇ ਕੰਡਾ ਮਾਰ ਕੇ ਕੋਈ ਵੀ ਲਿਜਾ ਸਕਦਾ ਹਨਾ ਵੀਰੇ?
ਹਾਂ ਹਾਂਜੀ
ਲਓ ਵੀ ਸੱਜਣੋ, 23 ਲੀਟਰ ਇਸ ਵੈੜ ਦੀ ਗਾਰੰਟੀ ਆ। ਤੁਸੀਂ ਥਾਲੇ ਵੀ ਦੀ ਦੇਖੋ ਕਿੰਨੀ ਸਾਫ ਸੁਥਰੀ ਵੈੜ ਆ। ਇੱਕ ਵਾਰੀ ਤੋਰ ਦਈਏ ਵੀਰੇ ਮਾੜੀ ਜੀ ਨੂੰ?
ਹਾਂਜੀ ਹਾਂਜੀ।
ਤੋਰ ਦਿਓ, ਖੋਲ ਦੀ ਵੀਰੇ। ਤੇ 20 ਦਿਨ ਹੋ ਗਿਆ ਸੱਜਣੋ ਇਹਨੂੰ ਸੂਈ ਨੂੰ, ਮਗਰ ਇਹਦੇ ਬੱਚਾ ਜਿਹੜਾ ਉਹ ਵੱਛੀ ਆ ਗਈ ਆ। ਤੁਸੀਂ ਹੁਣ ਤੁਰਦੀ ਹੋਈ ਵੈੜ ਨੂੰ ਦੇਖੋ, ਕੱਦ ਬੁੱਤ ਬਹੁਤ ਵੱਡਾ ਵੈੜ ਦਾ, ਚੰਗੀ ਆ ਵੈੜ, ਜਿੰਨੀ ਆ ਸਾਫ ਸੁਥਰੀ ਆ। ਤੁਸੀਂ ਵੇਖੋ ਥਣ ਲੇਵੇ ਤੇ ਜਿਹੜੀਆਂ ਵੇਨਸ ਆ ਬਹੁਤ ਸੋਹਣੀਆਂ ਸਾਫ ਸੁਥਰੀਆਂ ਦਿਖਦੀਆਂ ਪਈਆਂ, ਜਿਵੇਂ ਕਢਾਈ ਹੁੰਦੀ ਆ। ਦੇਖੋ ਕਿਰਾ ਥੋੜੀ ਜਿਹੀ ਕਾਹਲੀ ਪੈਂਦੀ ਆ, ਚਵਾਈ ਕਰਨ ਵਾਲੀ ਆ ਸੱਜਣੋ। ਬਾਈ ਹੁਣੀ ਤੜਕੇ ਵੀ 4 ਵਜੇ ਚਵਾਈ ਕਰ ਦਿੰਦੇ ਆ ਤੇ ਇਸ ਵੇਲੇ ਵੀ ਚਵਾਈ ਕਰ ਦਿੰਦੇ ਆ 4 ਵਜੇ ਸਟਾਰਟ। ਤੇ ਇਹਦੀ ਚਵਾਈ ਸਾਰਿਆਂ ਨਾਲੋਂ ਪਹਿਲੀਆਂ ਤੇ ਹੁੰਦੀ ਆ, ਤਾਂ ਕਰਕੇ ਥੋੜੀ ਜਿਹੀ ਕਾਹਲੀ ਪੈਂਦੀ ਆ। ਬਾਕੀ ਥਣ ਲੇਵੇ ਦੀ ਬਹੁਤ ਸਾਫ ਸੁਥਰੀ ਆ। ਥਣ ਦੇਖੋ ਕਿੰਨਾ ਚੰਗਾ ਲੱਗਾ ਸੱਜਣੋ।
ਚਵਾਈ ਬਹੁਤ ਸਿਰਾ।
ਠੀਕ ਹੈ ਵੀਰੇ, ਚਵਾਈ ਦੀ ਬਿਲਕੁਲ ਓਕੇ ਆ।
ਓਕੇ, ਦੋਨੇ ਪਾਸੇ ਬਹਿ ਕੇ ਚੋਨੇ ਅਸੀਂ।
ਠੀਕ ਹੈ ਵੀਰੇ।
ਹਾਂਜੀ।
ਤੇ ਹਾਂ, ਇਸ ਟਾਈਮ ਇਹਦਾ ਰੇਟ ਆ ਜਿਹੜਾ ਵੀਰੇ ਕੀ ਰਹੂਗਾ?
ਰੇਟ ਵੀਰੇ ਇਹਦਾ ਜਿੰਨਾ ਮਰਜ਼ੀ ਕਰਾ ਲਓ, 75,000 ਦੀ ਹਾਂ ਨਾ ਹੋਊ।
75,000 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਵੀਰੇ?
ਮਾੜਾ ਮੋਟਾ ਕਰ ਦਿਆਂਗੇ ਵੀਰੇ।
ਠੀਕ ਹੈ ਵੀਰੇ। ਤੇ ਸੱਜਣੋ ਇਹ ਪਹਿਲੇ ਨੰਬਰ ਤੇ ਵੈੜ ਸੀ, ਇੱਕ ਦੂਜੇ ਨੰਬਰ ਤੇ ਵੈੜ ਆ ਕ੍ਰੋਸਪਾਨ ਦੇ ਵਿੱਚ, ਗਰਮੀਆਂ ਦਾ ਤੋਹਫਾ ਹਨਾ ਵੀਰੇ?
ਹਾਂਜੀ ਹਾਂਜੀ।
ਤੇ ਇਹਦੀ ਡਿਟੇਲ ਕੀ ਹੈ ਵੀਰੇ?
ਇਹਨੂੰ ਵੀਰੇ ਅੱਜ ਤੀਜਾ ਦਿਨ ਆ ਸੂਈ ਨੂੰ,
ਤੀਜਾ ਦਿਨ ਸੂਈ ਨੂੰ ਆ, ਮਗਰ ਇਹਦੇ ਵੱਛਾ ਆ ਗਿਆ ਹਨਾ ਵੀਰੇ?
ਵੱਛਾ ਹੈ।
ਤੇ ਇਸ ਟਾਈਮ ਜਿਹੜਾ ਤਿਆਰ ਦੁੱਧ ਕੰਡੇ ਲਾਉਂਦੀ ਆ, ਕਿੰਨਾ ਦੁੱਧ ਤਿਆਰ ਹੋਊਗਾ ਵੀਰੇ
ਇਹ ਤਾਂ ਵੀਰੇ ਹਜੇ ਬੌਲੇ ਜੀ ਆ, ਇਹ ਤੁਸੀਂ ਕੰਡੇ ਵਾਲਾ 16 ਕਿਲੋ ਜੋਕ ਕੇ ਲਿਜਾ ਸਕਦੇ ਹੋ।
ਇਸ ਟਾਈਮ?
18 ਲੀਟਰ ਤੇ 16 ਕਿਲੋ,
ਠੀਕ, ਇਸ ਟਾਈਮ 16 ਕਿਲੋ ਜਿਹੜਾ ਬਿਲਕੁਲ ਰੈਡੀ ਆ।
20 ਪਲੱਸ ਦੇਊਗੀ, 22-23 ਕਿਲੋ ਦੁੱਧ ਦੇਊਗੀ।
ਠੀਕ ਹੈ ਵੀਰੇ। ਤੇ ਥਣ ਲੇਵੇ ਦੀ ਤੁਸੀਂ ਦੇਖੋ ਸੱਜਣੋ, ਬਹੁਤ ਸਾਫ ਸੁਥਰੀ ਵੈੜ ਆ।
ਲੇਵਾ ਦੇਖੋ, ਵੇਨਸ ਵੇਖੋ ਕਿੰਨੀਆਂ ਚੰਗੀਆਂ ਵਾ ਤੇ ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ, ਚਵਾਈ ਬਹੁਤ ਚੰਗੀ ਹੋਊਗੀ, ਹਨਾ ਵੀਰੇ?
ਬਹੁਤ ਸਿਰਾ ਵੀਰੇ ਇਹਦੀ।
ਠੀਕ ਹੈ ਜੀ। ਤੇ ਇਹਦੇ ਮਗਰ ਵੱਛਾ ਆ ਗਿਆ, ਇਹਦਾ ਕੀ ਰੇਟ ਰਹੂਗਾ ਵੀਰੇ?
ਇਹ 80,000 ਦੀ ਦੇਵਾਂਗੇ।
ਇਹਦਾ ਮੁੱਲ 80,000 ਆ, ਮਾਣ ਤਾਣ ਹੋ ਜਾਊਗਾ ਵੀਰੇ?
ਹੋ ਜਾਊਗਾ ਜੀ।
ਤੇ ਲਓ ਵੀ ਸੱਜਣੋ, ਵੱਡੀ ਵਹਿੜ ਆ, ਤੁਸੀਂ ਦੇਖੋ ਸੋਹਣੀ ਬਹੁਤ ਆ, ਲੇਵੇ ਦੀ ਬਹੁਤ ਸੋਹਣੀ ਆ, ਥਣਾਂ ਦੀ ਬਹੁਤ ਸੋਹਣੀ ਆ। ਤੁਸੀਂ ਦੇਖੋ ਬਹੁਤ ਸੋਹਣਾ ਥਣ ਲੱਗਾ, ਤੋਰ ਤਾਰ ਦੀ ਪੱਕੀ ਆ, ਕੋਈ ਪੱਕਾ ਨਹੀਂ ਬਣਾਉਂਦੀ ਗੀ। ਬਾਕੀ ਇਹ ਗਰਮੀਆਂ ਦਾ ਤੋਹਫਾ ਹਨਾ ਵੀਰੇ, ਗਰਮੀਆਂ ਦੇ ਵਿੱਚ ਦੁੱਧ ਵੀ ਐਵਰੇਜ ਦੇਣ ਵਾਲੀ ਆ ਹਨਾ।
ਕੋਈ ਵੀਰੇ ਮੈਂ ਕਹਿੰਦਾ ਨਜ਼ਾਰਾ ਬਾਈ, 25 ਕਿਲੋ ਤੋਂ ਨਹੀਂ ਟੁੱਟਦੀ ਉਹ ਵੀਰੇ, 25 ਕਿਲੋ ਦੁੱਧ
ਹਾਂ ਠੀਕ ਹੈ ਵੀਰੇ, ਥਣ ਬਹੁਤ ਸੋਹਣਾ ਲੱਗਾ, ਤੁਸੀਂ ਦੇਖੋ। ਤੇ ਚਵਾਈ ਚਵੂਈ ਵੱਲੋਂ ਓਕੇ ਆ ਵੀਰੇ?
ਵੀਰੇ ਜਮਾਂ ਓਕੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਥਣ ਇੱਕੋ ਜਿਹਾ, ਮੋਟੀ ਆ, ਚੀਚੀ ਵਰਗੀ ਧਾਰ ਆਉਂਦੀ।
ਠੀਕ ਹੈ ਜੀ, ਓਕੇ ਬਾਈ। ਤੇ ਇਹ ਆਪਣੀ 2 ਨੰਬਰ ਤੇ ਵੈੜ ਸੀ, 3 ਨੰਬਰ ਤੇ ਵੈੜ ਆ ਜਿਹੜੀ ਵੀਰੇ ਉਹ ਤਿਲ ਆ ਹਨਾ?
ਤਿਲ ਆ ਜੀ।
ਠੀਕ ਹੈ ਵੀਰੇ, ਇਹ ਕਿਹੜੇ ਥਣੋਂ ਤਿਲ ਆ ਵੀਰੇ?
ਇਹ ਕਵਹਿਣੀ ਵਾਲਾ ਆ, ਬਹਿਣੀ ਵਾਲਾ ਮਗਰਲਾ।
ਬਹਿਣੀ ਵਾਲਾ ਮਗਰਲੇ ਥਣ ਤੋਂ ਤਿਲ ਆ। ਇਸ ਟਾਈਮ ਇਹਦੇ ਥੱਲੇ ਕਿੰਨਾ ਦੁੱਧ ਰੈਡੀ ਹੋਊਗਾ ਵੀਰੇ?
ਇਹਦੇ ਥੱਲੇ ਵੀਰੇ ਦੁੱਧ ਹੈਗਾ ਇਸ ਟਾਈਮ ਰੈਡੀ 16 ਲੀਟਰ ਤਿਆਰ,
16 ਲੀਟਰ ਤਿਆਰ ਆ ਜਿਹੜਾ ਇਸ ਟਾਈਮ ਭਾਂਡੇ 'ਚ ਪਾਉਂਦੀ ਆ ਆਪਣੇ।
ਭਾਂਡੇ 'ਚ ਪਾਉਂਦੀ।
ਤੇ ਮਗਰ ਇਹਦੇ ਬੱਚਾ ਕੀ ਆ ਗਿਆ ਵੀਰੇ?
ਮਗਰ ਵੀ ਇਹਦੀ ਵੱਛੀ ਆ, ਉਹ ਕਾਲੀ 15 ਦਿਨਾਂ ਦੀ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ ਵੀਰੇ? 15 ਦਿਨਾਂ ਦੀ ਸੂਈ ਆ ਤੇ ਮਗਰ ਇਹਦੇ ਵੱਛੀ ਆ ਗਈ ਆ। ਆਹ ਸੱਜਣੋ ਵੱਛੀ ਆ ਇਹਦੇ ਮਗਰ ਤੇ 16 ਲੀਟਰ ਜਿਹੜਾ ਦੁੱਧ ਇਹਦੇ ਥੱਲੇ ਬਿਲਕੁਲ ਰੈਡੀ ਆ ਤੇ ਥਣੋਂ ਇਹ ਤਿਲ ਆ ਹਨਾ ਵੀਰੇ?
ਹਾਂਜੀ।
ਇਹਦਾ ਕੀ ਰੇਟ ਰਹੂਗਾ ਵੀਰੇ?
ਇਹ ਵੀਰੇ ਯਾਰ 35,000 ਦੀ ਹਾਂ ਨਾ ਦੇਵਾਂਗੇ,
35,000 ਦੇ ਵਿੱਚੋਂ ਮਾਣ ਤਾਣ, ਕਿਰਾਇਆ ਭਾੜਾ ਛੱਡ ਦੋਗੇ ਇਹਦੇ ਵਿੱਚੋਂ?
ਮਾੜਾ ਮੋਟਾ ਹੋਊਗਾ, ਬਾਹਲਾ ਨਹੀਂ ਹੋਣਾ। ਹਾਂ ਕੋਈ ਨੀ, ਅੰਦਰ ਹੀ ਬੰਨ੍ਹ ਦੇ ਮਿੰਟੂ, ਮਾੜਾ ਮੋਟਾ ਹੋ ਜਾਊਗਾ ਜੀ।
ਠੀਕ ਹੈ ਜੀ। ਲਓ ਵੀ ਸੱਜਣੋ, 3 ਵਹਿੜਾਂ ਦੀ ਵੀਡੀਓ ਕਵਰ ਕੀਤੀ ਆ ਵੀਰ ਦੇ ਕੋਲੋਂ। ਤਿੰਨਾਂ ਦਾ ਦੁੱਧ ਜਿਹੜਾ ਤੁਹਾਨੂੰ ਦੱਸਿਆ ਵਾ, ਤੁਸੀਂ ਮਿਣ ਕੇ ਲਿਜਾ ਸਕਦੇ ਆ, ਇੱਥੇ ਆ ਕੇ ਤਸੱਲੀ ਕਰਕੇ ਲਿਜਾ ਸਕਦੇ ਆ, ਕਿਉਂਕਿ ਜੇ ਇੱਥੋਂ ਘਰੋਂ ਬਾਹਰ ਹੋ ਗਈ ਵੀਰ ਦੀ ਕੋਈ ਗਰੰਟੀ ਨਹੀਂ।
ਦੁੱਧ ਵੀਰੇ ਹੋਊਗਾ ਜਿੰਨਾ ਭਾਵੇਂ ਤਿੰਨ, ਕੋਈ ਗਾਰੰਟੀ ਨਹੀਂ ਵੀਰੇ, ਭਾਵੇਂ ਚਾਰ ਡੰਗ ਚੋਲੇ, ਭਾਵੇਂ ਤਿੰਨ ਡੰਗ ਚੋਲੇ ਵੀਰੇ, ਬਿਲਕੁਲ ਕੋਈ ਗਾਰੰਟੀ ਨਹੀਂ।
ਸਹੀ ਹੈ ਨਾ ਵੀਰੇ? ਹਾਂ, ਇੱਥੇ ਆਪਣੀ ਖੁਰਲੀ ਦੀ ਗਰੰਟੀ ਆ, ਆਪਣੇ ਘਰੋਂ ਬਾਹਰ ਹੋਈ ਦੀ ਕੋਈ ਗਰੰਟੀ ਨਹੀਂ। ਠੀਕ ਹੈ ਜੀ। ਤੇ ਵੀਰੇ ਇੱਕ ਵਾਰੀ ਆਪਣਾ ਨੰਬਰ ਦੱਸ ਦਈਏ।
78886
78886 08310।
08310।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਇੱਕ ਹੋਰ ਨੰਬਰ ਬੋਲਦਾ ਕਿ ਇਹੀ 94174 04692, 04692।
ਬੋਲ ਦਿਓ, ਬੋਲ ਦਿਓ। 94174। ਦੋਵੇਂ ਨੰਬਰ ਰਿਪੀਟ ਕਰ ਦਿਓ। ਇੱਕ ਮਿੰਟ ਖੜੀ ਰਹਿਣ ਦਿਓ ਵੀਰੇ।
78886 08310, 94174 04692।
ਹਾਂਜੀ, ਦੂਜਾ ਨੰਬਰ ਵੀ ਬੋਲ ਦਿਓ ਵੀਰੇ। ਲਓ ਵੀ ਸੱਜਣੋ, ਤਿੰਨ ਵਹਿੜਾਂ ਦਿਖਾਤੀਆਂ। ਪਿੰਡ ਜੈਮਲ ਵਾਲਾ ਵਾ, ਜ਼ਿਲ੍ਹਾ ਇਸ ਪਿੰਡ ਨੂੰ ਮੋਗਾ ਲੱਗਦਾ ਵਾ। ਜਿਹੜੇ ਵੀਰ ਨੂੰ ਵਹਿੜ ਚੰਗੀ ਲੱਗਦੀ ਆ, ਤਸੱਲੀ ਤੁਸੀਂ ਕਰਨੀ ਆ, ਦੁੱਧ ਤੁਸੀਂ ਤੋਲਣਾ ਵਾ। ਮੈਂ ਤੁਹਾਨੂੰ ਜਿਹੜਾ ਕੁਛ ਸੀਗਾ ਉਹ ਦਿਖਾਤਾ ਵਾ, ਬਾਕੀ ਤੁਹਾਡੀ ਗੱਲਬਾਤ ਆ ਜਿਹੜੀ ਵੀਰ ਨਾਲ ਹੋ ਜਾਣੀ ਆ ਸਾਰੀ ਗੱਲਬਾਤ। ਜਿਹੜੇ ਵੀਰ ਨੂੰ ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਸੰਪਰਕ ਨੰਬਰ ਬਾਈ ਦਾ ਵੀਡੀਓ ਦੇ ਉੱਪਰ ਲੱਗਾ ਹੋਇਆ। ਧੰਨਵਾਦ।